ਦੋਸਤੋ ਸਤਿ ਸ੍ਰੀ ਅਕਾਲ। ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਬੁੱਗੇ ਖੜੇ ਆ ਭਾਜੀ ਸਵਰਨ ਸਿੰਘ ਉਹਨਾਂ ਦੇ ਫਾਰਮ ਤੇ। ਕਰਨ ਵੀਰ ਤੋਂ ਆਪਾਂ ਪੂਰੀ ਡਿਟੇਲ ਲੈਂਦੇ ਆ, ਸ਼ਾਰਟ ਦੇ ਵਿੱਚ ਹੀ ਗੱਲਬਾਤ ਕਰਾਂਗੇ। ਕਰਨ, ਕੀ ਹਾਲ ਨੇ?
ਵਧੀਆ, ਠੀਕ ਠਾਕ ਵੀਰ ਜੀ, ਠੀਕ।
ਕਰਨ ਵੀਰੇ, ਅੱਜ ਟੋਟਲ ਆਪਣੇ ਕੋਲ ਨਗਾਂ ਦੀ ਗੱਲ ਕਰੀਏ ਪੰਜ ਨੇ?
ਹਾਂਜੀ ਸੰਧੂ ਸਾਹਿਬ, ਪੰਜ ਨਗ, ਤਿੰਨ ਮਹੀਆਂ ਤੇ ਦੋ ਵੈੜਾਂ ਜੀ।
ਦੋ ਵੈੜਾਂ।
ਹਾਂਜੀ।
ਮਾਲ ਆਲਮੋਸਟ ਸੂਇਆ ਸਵਾਇਆ, ਇੱਕੋ ਇੱਕ ਮੱਝ ਗੱਬਣ ਵਿਖਾਈ ਹੈ ਭਰਾਵਾਂ ਨੂੰ। ਪਹਿਲੇ ਨੰਬਰ ਤੋਂ ਸ਼ੁਰੂਆਤ ਕਰਦੇ ਹਾਂ, ਠੀਕ ਆ ਜੀ। ਪਲੂਣ ਪਹਿਲਾ ਸੂਆ ਵੱਛੀ ਆ, ਜਰਸੀ ਜਰਸੀ ਕਰਾਸ ਅੰਗ ਦੇ ਵਿੱਚ ਆ, ਮਗਰ ਵੱਛਾ ਆ ਗਿਆ ਜੀ।
ਮਗਰ ਵੱਛਾ ਸੰਧੂ ਸਾਹਿਬ।
ਅੱਜ ਕਿੰਨੇ ਦੁੱਧ ਤੇ ਚੱਲਣ ਦੀ?
ਇਹ ਅੱਜ 12 ਕਿਲੋ ਨੈਟ ਤਿਆਰ ਜੀ।
ਬਿਲਕੁਲ ਜੀ, 12 ਕਿਲੋ ਨੈਟ ਦੁੱਧ ਤਿਆਰ ਆ, ਬੱਚਾ ਮਗਰ ਆ।
ਹਾਂਜੀ।
ਕੀ ਰੇਟ ਪੜਤਾ ਭਰਾ?
ਰੇਟ ਸੰਧੂ ਸਾਹਿਬ ਇਹਦਾ ਬਿਲਕੁਲ ਜਾਇਜ਼ ਜੀ।
ਯੈਸ ਨੋ ਵਾਲੇ।
ਮੁੱਲ 45 50 ਜੋ ਮਰਜ਼ੀ ਕਰੀਏ, 42,000 ਦੀ ਵੱਛੀ ਦੇ ਦੇ।
ਲਓ ਜੀ, 42,000 ਦੀ ਫਾਈਨਲ ਮਿਲ ਜੂਗੀ, ਹਾਂ ਜਾਂ ਨਾ 42,000।
ਹਾਂਜੀ ਹਾਂਜੀ।
ਪੂਰੀ ਵੀਡੀਓ ਕੱਲ ਨੂੰ ਆਊਗੀ ਮੇਰੇ ਵੀਰ, ਉਹ ਤੁਸੀਂ ਦੇਖ ਲਿਆ ਜੇ। ਸੈਕਿੰਡ ਨੰਬਰ ਤੇ ਕੋਈ ਸਾਹੀਵਾਲ ਕ੍ਰਾਸ ਬਰੀਡ ਦੇ ਵਿੱਚ ਦਿਖਾ ਰਿਹਾ ਭਰਾਵਾਂ ਨੂੰ। ਇਹ ਸੂਆ ਦੂਜਾ ਹੀ ਹੈ?
ਦੂਜਾ ਸੂਆ ਸੰਧੂ ਸਾਹਿਬ।
ਦੂਸਰਾ ਸੂਆ ਇਹ ਵੀ, ਬੱਚਾ ਇਹਦੇ ਮਗਰ ਆ ਗਿਆ, ਠੀਕ ਆ ਜੀ, ਨਾੜੂਆ ਨਾਲ ਆ ਬੱਚੇ ਦੇ।
ਹਾਂਜੀ।
ਬੋਲੇ ਚ ਕਿੰਨੇ ਚ ਚੱਲਣ ਡਈ ਹੈ?
ਇਸ ਟਾਈਮ ਸੰਧੂ ਸਾਹਿਬ 11 12 ਕਿਲੋ ਬੋਲਾ ਤਿਆਰ ਆ।
11 12 ਕਿਲੋ ਬੋਲਾ ਦੇ ਥੱਲੇ ਹਾਜ਼ਰ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਗਾਰਡ ਗੂਡ ਦੀ ਚੰਗੀ ਕਰਮਾਂ ਵਾਲੀ ਰਹੂਗੀ, ਅੱਗੋਂ ਆਰਡਰ ਦੀ ਕੁਆਲਿਟੀ ਚੰਗੀ ਆ, ਵੇਨ ਵੂਨ ਕਾਫੀ ਮੋਟੀ ਆ, ਮਿਲਕ ਨਾੜ, ਠੀਕ ਆ ਜੀ।
ਬਹੁਤ ਜ਼ਿਆਦਾ ਚੰਗੀ ਆ। ਹਾਂਜੀ।
ਇਹਦਾ ਕਰਨ ਕੀ ਆ?
ਇਹ ਬਿਲਕੁਲ ਜਾਇਜ਼ ਹੀ ਸੰਧੂ ਸਾਹਿਬ, ਇਹ ਵੀ 45,000 ਦੀ ਵੈੜ ਦੇ ਦੇਣੀ ਆਪਾਂ।
ਆਹ ਲਓ ਵੀ, 45,000 ਦੀ ਫਾਈਨਲ ਹੀ ਮਿਲ ਜੂਗੀ, ਯੈਸ ਨੋ, ਠੀਕ ਆ ਜੀ।
ਹਾਂਜੀ ਹਾਂਜੀ।
ਤੇ 45 ਦੀ ਤੇ 42 ਦੀ ਵੈੜ, ਇਹ ਦੋ ਵੈੜਾਂ ਦੀ ਡਿਟੇਲ ਆ। ਇਧਰਲੇ ਪਾਸੇ ਮੱਝਾਂ ਦੀ ਗੱਲ ਕਰ ਲਈਏ ਤੇ
ਇਹਦੇ ਕੋਲ ਝੋਟੀ ਕੋ ਸੰਧੂ ਸਾਹਿਬ 11 12 ਕਿਲੋ ਦੁੱਧ ਤਿਆਰ ਆ।
ਸੂਏ ਦੂਜੇ ਆ ਜੀ?
ਦੁੱਜਣ ਦੁੱਜਣ, ਪਿਓਰ ਦੁੱਜਣ।
ਲਓ ਜੀ, ਦੂਜੇ ਸੂਏ ਆ। ਥੱਲਿਓ ਮੇਰਾ ਭਰਾ ਵੇਖੋ ਡਿਜ਼ਾਈਨ, ਠੀਕ ਆ ਜੀ, ਲੇਵੇ ਦਾ। ਤੇ ਇਹਦੇ ਥੱਲੇ ਕਿੰਨਾ ਇਸ ਵਕਤ ਦੁੱਧ?
11 12 ਕਿਲੋ ਸੰਧੂ ਸਾਹਿਬ ਤਿਆਰ ਆ।
11 12 ਕਿਲੋ। ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ 12 13 ਦਿਨ ਹੋ ਗਏ ਜੀ।
12 13 ਦਿਨਾਂ ਦੀ ਸੂਈ ਆ।
ਹਾਂਜੀ।
ਮਗਰ ਕੱਟੀ ਇਹਦੇ, ਠੀਕ ਆ ਜੀ, ਫੀਮੇਲ ਕਾਫ ਆ।
ਕੱਟੀ ਕੱਟੀ।
ਬੱਚਾ ਮੇਰਾ ਭਰਾ ਤੁਹਾਨੂੰ ਆ ਨਾਲ ਹੀ ਚੈੱਕ ਕਰਾ ਦਿੰਦੇ, ਇੱਧਰ ਕੈਮਰਾ ਮਾਰ ਕੇ ਜਸ਼ਨ ਵਿਖਾ ਦੇ। ਆ ਬੱਚਾ ਮਗਰ ਇਹਦੇ, ਕੱਟੀ ਫੀਮੇਲ ਕਾਫ ਤੇ 12 ਕਿਲੋ ਦੁੱਧ। ਕਰਨ, ਕੀ ਮੁੱਲ ਰਹੂਗਾ ਮਾਂ ਝੋਟੀ ਦਾ?
ਇਹ ਸੰਧੂ ਸਾਹਿਬ 95,000 ਦੀ।
ਲਓ ਜੀ, 95,000 ਦੀ ਝੋਟੀ ਮਿਲ ਜੂਗੀ, ਜੈਸ ਨੂੰ 95 ਦੀ, ਕੱਟੀ ਮਗਰ ਆ, ਪਲੱਸ ਪੁਆਇੰਟ।
ਹਾਂਜੀ, 95 ਦੀ।
ਸੈਕਿੰਡ ਨੰਬਰ ਤੇ ਵਿਖਾਉਣੇ ਅੱਗੇ ਨੈਕਸਟ ਤੁਹਾਨੂੰ ਆ ਝੋਟੀ ਪਲੂਣ।
ਹਾਂਜੀ। ਇਹ ਵੀ ਪਲੂਣ ਸੰਧੂ ਸਾਹਿਬ, ਮਗਰ ਵੀ ਕੱਟੀ ਆ, ਮਗਰ ਕੱਟੀ, ਨਵੇਂ ਨਵੇਂ ਮਾਲ ਕੇ।
ਪਹਿਲਾ ਸੂਆ ਝੋਟੀ ਸੂਈ ਆ, ਮਗਰ ਵੀ ਕੱਟੀ, ਆਪ ਕੱਟੀ, ਮਗਰ ਵੀ ਕੱਟੀ। ਕਰੋ ਚੈੱਕ ਮੇਰੇ ਭਰਾ, ਠੀਕ ਆ ਜੀ।
ਹਾਂਜੀ, ਦੋ ਚਾਰ ਸੂਏ ਭੈਣ ਭਰਾ ਪੀ ਕੇ ਫੇਰ ਵੇਚ ਸਕਦਾ ਗਾਂ।
ਹਾਂ, ਕਿੰਨਾ ਬੋਲਾ ਇਸ ਵਕਤ?
ਇਸ ਟਾਈਮ 7-8 ਕਿਲੋ ਬੋਲਾ ਤਿਆਰ ਜੀ।
8-7 ਕਿਲੋ ਬੋਲਾ ਤਿਆਰ ਆ ਦੋਸਤੋ ਇਸ ਕੱਟੀ ਦੇ ਥੱਲੇ।
ਹਾਂਜੀ।
ਮਗਰ ਕੱਟੀ ਆ ਜਿਹੜੀ ਉਹਦੇ ਨਾੜੂਆ ਨਾਲ ਆ ਬੱਚੇ ਦੇ। ਇਹਦਾ ਮੁੱਲ ਕਰਨ ਕੀ ਕੀਤਾ ਝੋਟੀ ਦਾ?
ਇਹ ਵੀ 95 ਦੀ, ਜਿਹੜੀ ਮਰਜ਼ੀ ਕੋਈ ਭੈਣ ਭਰਾ ਲੈ ਜੇ ਦੋਵਾਂ ਚੋਂ।
ਯੈਸ ਨੋ। ਲਓ ਜੀ, ਆਹ ਝੋਟੀ ਪਹਿਲਣ ਖਰੀਦ ਲਓ, ਦੂਜੇ ਸੂਏ ਖਰੀਦ ਲਓ, 12 ਕਿਲੋ ਵਾਲੀ ਖਰੀਦ ਲਓ ਤਿਆਰ, 7 ਕਿਲੋ ਬੋਲੇ ਵਾਲੀ ਖਰੀਦ ਲਓ, ਠੀਕ ਆ ਜੀ। 95 95,000 ਦੀਆਂ ਜਾਂਦੀਆਂ ਰਹਿਣਗੀਆਂ।
ਹਾਂਜੀ।
ਅੱਗੇ ਵਿਖਾਉਣੇ ਤੁਹਾਨੂੰ ਮੱਝ, ਤੀਜਾ ਸੂਆ ਜੀ।
ਇਹ ਤੀਜਾ ਸੂਆ ਸੰਧੂ ਸਾਹਿਬ, ਗੱਭਣ ਮੈਂਹ।
ਲਓ ਜੀ, ਗੱਭਣ ਤੀਜਾ ਸੂਆ ਸੂਣ ਵਾਲੀ ਆ।
ਹਾਂਜੀ।
ਦਿਨ ਤੁਸੀਂ ਦੱਸਿਆ 5-4 ਲੈਂਦੀ ਆ।
5-4 ਦਿਨ ਲੈਂਦੀ ਆ ਮੈਂਹ।
ਲਓ ਜੀ, ਮਸ਼ਕਾਂ ਬੰਨੂਗੀ ਥੱਲਿਓਂ ਮੇਰੇ ਭਰਾ ਵੇਖੋ।
ਹਾਂਜੀ।
ਅਡਰ ਦੀ ਕੁਆਲਿਟੀ ਸੋਹਣੀ ਆ, ਬਣਦੀ ਪੁਣਦੀ ਚੰਗਾ ਵੀਰ ਦਾ, ਨੇੜੇ ਜੇ ਆਣ ਕੇ ਪੰਜਾਂ ਚੌਂ ਦਿਨਾਂ 'ਚ ਚੰਗੇ ਖਿਲਾਰ ਪਾਉਂਦੀ ਆ।
13-14 ਕਿਲੋ ਵਾਲੀ ਮਹੀਂ ਆ ਸੰਧੂ ਸਾਹਿਬ।
ਠੀਕ ਹੈ ਭਰਾ, ਬਰੀਕ ਪਤਲਾ ਪਿੰਡਾ।
ਹਾਂਜੀ।
ਰੇਟ ਕੀ ਰਹੂਗਾ?
ਇਹਦਾ ਬਿਲਕੁਲ ਜਾਇਜ਼ ਸੰਧੂ ਸਾਹਿਬ, 1.5 ਦੀ ਮੈਂ ਦੇ ਦਿਆਂਗੇ।
1.5 ਦੀ ਮੇਰਾ ਭਰਾ ਲੈ ਜਾਓ, ਠੀਕ ਆ ਜੀ।
ਹਾਂਜੀ।
1.5 ਦੀ ਇਹ ਫਾਈਨਲ ਮਿਲ ਜੂਗੀ ਆਪਣੇ ਵੀਰਾਂ ਨੂੰ। ਹਜੇ ਬਣਨਾ ਕਿਸੇ ਭਰਾ ਨੇ।
ਅਜੇ ਸੰਧੂ ਸਾਹਿਬ ਮੈਂਹ ਨੇ ਪੜੋਲ ਬੰਨਣੇ ਥੱਲਿਓ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ।
ਸੋ ਇਹ ਜਿਹੜੀ ਕਿ ਦੋਸਤੋ ਅੱਜ ਪੰਜ ਨਗ ਸੀਗੇ, ਨੰਬਰ ਕਰਨ ਦੇ ਸਕਰੀਨ ਦੇ।